ਜਿਨ੍ਹਾਂ ਨੇ ਸ਼ਕਤੀ ਵਾਟਰ ਕੀਤਾ, ਬਾਹਰਲੇ ਪਾਸੇ ਰੁਕਿਆ ਜੇ, ਕਿਉਂਕਿ ਇੱਕ ਲੱਖ ਦਾ ਨਹੀਂ, ਇਹ ਢਾਈ ਲੱਖ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ ਕਬੱਡੀ ਪੈ ਗਈ ਗੁਰਮੁਖਾ। ਆਓ ਸਾਹਮਣੇ ਕਦੇ ਭਾਈ ਬਖਤੌਰ ਵਾਲਾ ਬੱਗਾ ਕਬੱਡੀ ਪਾ ਰਿਹਾ, ਇੱਕ ਪਾਸੇ ਬੱਪਰ ਵਾਲਾ ਹੁਸ਼ਿਆਰਾ, ਆਓ ਇੱਕ ਮੀਰਪੁਰੀਆ ਇਕੱਤੀ ਇਕੱਤੀ ਹਜ਼ਾਰ। ਆਓ ਸਾਹਮਣੇ ਪਹਿਲੀ ਕਬੱਡੀ ਤੇ ਬੱਪਰ ਵਾਲਾ ਲੱਗਦਾ ਲੱਗਦਾ।
ਓਏ ਸਾਹਮਣੇ ਹੁਸ਼ਿਆਰਾ ਬੋਪਰ ਵਾਲਾ, ਪਹਿਲੀ ਕਬੱਡੀ ਤੇ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਮਿੱਤਰੋ। ਆਓ ਗੁਰਜੰਟ ਸਿੰਘ ਜੀ ਫੌਜੀ ਸਾਹਿਬ, ਆ ਫਾਈਨਲ ਮੈਚ, ਉਹ ਪੜਾਕੇ, ਆਓ ਸਿਰਾ ਹੋਣਾ। ਇਧਰ ਜਸ਼ਨ ਭਲਵਾਨ ਦੀ ਕਬੱਡੀ ਤੇ ਨਾਲ ਸਾਡਾ ਸੱਤਾ ਗਿੱਲ ਯੂਕੇ ਇੱਕ ਹਜ਼ਾਰ।
ਕੱਲ ਇੱਕ ਹਜ਼ਾਰ ਤੋਂ ਸੱਤਾ ਯੂਕੇ ਵਾਲਾ ਕਹਿੰਦਾ ਵੀ ਇੱਕ ਹਜ਼ਾਰ ਤੋਂ ਸ਼ੁਰੂ ਕਰ ਦਈਏ, ਵੀ ਕੌਣ ਜੱਫਾ ਲਾਓ ਦਈਏ ਇੱਕ ਹਜ਼ਾਰ, ਨਹੀਂ ਤੇ ਕਹਿੰਦੇ ਸੱਤਾ ਯੂਕੇ ਯੂ ਐਸ ਏ ਵਾਲਾ ਕਹਿੰਦਾ, ਯੂਕੇ ਵਾਲਾ ਕਹਿੰਦਾ ਵੀ ਆਪਾਂ ਸਾਰੀ ਵਾਇਆ ਜਿਹੜੀ ਜਸ਼ਨ ਨੂੰ ਦੇਣੀ ਆ। ਪਹਿਲੀ ਕਬੱਡੀ ਤੇ, ਪਹਿਲੀ ਕਬੱਡੀ ਤੇ ਖੜਕਾ ਦੜਕਾ। ਆਓ ਸਾਹਮਣੇ ਗੱਭਰੂ ਕਹਿੰਦੇ ਬੱਟਾਂ ਵੜਦਾ ਤੁਰਿਆ ਆਉਂਦਾ ਹੈ। ਇੱਕ ਪਾਸੇ ਆਲਮਗੀਰ ਹੈ, ਜ਼ਿਲ੍ਹੇ ਲੁਧਿਆਣੇ ਦੀਆਂ ਗੱਲਾਂ ਚੱਲਦੀਆਂ, ਦੂਸਰੇ ਪਾਸੇ ਮਨਸੂਰ ਦੇ ਵਾ ਛੋਟੇ ਬਾਈ ਜ਼ਿਲ੍ਹੇ ਫਿਰੋਜ਼ਪੁਰ ਦੀਆਂ ਗੱਲਾਂ।
ਉਧਰ ਮੰਨੇ ਦੇ ਲਈ ਸਾਡੇ ਵੀਰ ਗੋਪੀ ਦੇ ਸੁਖਦੇਵ ਸੰਧੂ ਸਾਡਾ ਵੀਰ ਪੰਜ ਪੰਜ ਸੌ ਹੋਣਗੇ ਮੰਨੇ ਦੇ ਜੱਫੇ ਤੇ। ਲਾਂਬੇ ਇਧਰਲੇ ਪਾਸੇ ਕਬੱਡੀ ਪੈ ਗਈ ਮੇਰੇ ਮਿੱਤਰੋ। ਆਹ ਡਾਂਗ ਉੱਤੇ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ।
ਉਹ ਕੁੰਡੀਆਂ ਦੇ ਸਿੰਘ ਫਸਣੇ ਕੋਈ ਨਿੱਤਰੂ ਬੜੇ ਮੈਂ ਖਾਣੀ। ਸ਼ਰਮਾ ਨੋਟ ਕਰ ਲਈ, ਗਿੱਲ ਸਾਹਿਬ ਕਹਿੰਦੇ ਸਾਰੀ ਮੇਲਾ ਕਮੇਟੀ ਸਾਢੇ ਪੰਦਰਾਂ ਸੋਲਾਂ ਨੰਬਰ ਹੋਣਗੇ। ਨੋਟ ਕਰ ਲਿਆ ਜੀ, ਵੀਰ ਕਹਿ ਗਏ ਨੇ ਆ ਕੇ ਵੀ ਸਾਢੇ ਪੰਦਰਾਂ ਸੋਲਾਂ ਨੰਬਰ ਹੋਣਗੇ। ਦੱਸ ਦਿਆ ਜੇ ਦੋਵਾਂ ਟੀਮਾਂ ਨੂੰ।
ਇਹ ਦੋਨੇ ਟੀਮਾਂ ਨੋਟ ਕਰ ਲੈਣ ਸ਼ਰਮਾ, ਰੋਕਣ ਦੀ ਲੋੜ ਨਹੀਂ, ਦੱਸ ਹੀ ਦਿੱਤਾ ਦੋਨਾਂ ਨੂੰ। ਕਬੱਡੀ ਪੈਣ ਦੇ ਜਸ਼ਨ ਇੱਕ ਕਮੇਟੀ ਵਾਲੇ ਵੀਰ ਆਣ ਕੇ ਕਹਿ ਗਏ ਨੇ ਮੇਰੇ ਮਿੱਤਰੋ। ਲਾਂਬੋ ਉਧਰਲੇ ਪਾਸੇ ਮਨਸੂਰ ਦੇ ਦੀ ਟੀਮ ਆ ਪੈ ਗਈ ਕਬੱਡੀ।
ਲਓ ਸਾਹਮਣੇ ਜਸ਼ਨ ਆਲਮਗੀਰ ਵਾਲਾ, ਆਓ ਸਾਹਮਣੇ ਹੀ ਬੱਲੀਏ ਬਣਾ ਕੇ ਝਾਂਜਰ ਤੇਰੀ, ਨਾਲ ਨਾਲ ਹੱਥ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸਰਮਾ, ਨਹੀਂ ਤੇ ਬਣਨਾ ਫਿਰ ਪੱਕੇ ਗਾਨੀ ਤੇਰੀ ਦੇ ਬਣ ਕੇ ਅੱਜ ਤੈਨੂੰ ਟੱਕਰਾਂਗੇ।
ਤੇਰੇ ਸੱਜਰੇ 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 ਸਰੀਕ ਬਣ ਕੇ ਨਹੀਂ ਅੱਜ ਤੈਨੂੰ ਟੱਕਰਾਂਗੇ। ਉਧਰਲੇ ਪਾਸੇ ਚਾਰ ਜਾਫੀ ਤਿਆਰ ਮੇਰੇ ਮਿੱਤਰੋ, ਆਓ ਦੇਖਾਂਗੇ ਕੌਣ ਟੱਕੂ ਤੇ ਕੌਣ ਰੱਖੂ ਮੇਰੇ ਮਿੱਤਰੋ। ਲਓ ਕਬੱਡੀ ਪੈ ਚੁੱਕੀ ਹੈ, ਆਹ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਡੱਕ ਲੈਂਦੇ ਧਾਵੀ ਨੂੰ ਜਾਫੀ ਮੂਹਰੇ ਆਣ ਕੇ, ਉਹ ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਰਾਜੇ ਖੇਲੋ ਗਿੱਠ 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 ਬਹਿ ਗਈ ਧਰਤੀ।
ਓਏ ਜ਼ੋਰ ਨਾਲ ਜ਼ੋਰ ਨਾਲ ਪੰਜਾਬ ਨਾਲ ਹਰਿਆਣਾ ਟਕਰਾਉਣ ਲੱਗਿਆ।
ਇੱਕ ਪਾਸੇ ਪੰਜਾਬ, ਦੂਜੇ ਪਾਸੇ ਹਰਿਆਣਾ। ਫੌਜੀ ਸਾਹਿਬ ਕਹਿੰਦੇ ਸਾਡੀ ਘੱਲ ਕਲਾਂ ਦੀ ਘਾਹ ਕਮੇਟੀ ਕਹਿੰਦੀ ਹੈ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਲੱਖ ਇੱਕ ਹਜ਼ਾਰ ਦਿੱਤਾ ਜਾਣਾ। ਚੱਕ ਮੈਕ ਤੇ ਕਰਦੇ ਸਿਫਤਾਂ ਮੁੰਡਿਆਂ।
ਆਓ ਸਾਹਮਣੇ ਦੇਖਦੇ ਸਿਰੇ ਦਾ ਮੈਚ ਮੇਰੇ ਮਿੱਤਰੋ। ਉਧਰ ਬਾਈ ਧਰਮਿੰਦਰ ਹੁਣੀ ਕਹਿੰਦੇ ਆ, ਮੰਨਿਆ ਜਿੰਨੇ ਮੰਨੇ ਜੱਫੇ ਲਾਵੇਗਾ ਹਜ਼ਾਰ ਹਜ਼ਾਰ ਹੋਵੇਗਾ। ਇਧਰ ਜਸ਼ਨ ਦੀ ਕਬੱਡੀ ਪੈਂਦੀ ਹੈ ਕਿ ਪੀਲੇ ਪੈਕਟਾਂ ਵਾਲਾ ਦੁੱਧ ਪੀ ਕੇ ਨਾ ਕਬੱਡੀ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪੜਾਕੇ,
ਕੰਨ ਗੂੰਜਦੇ ਥੱਪੜਿਆਂ ਨਾਲ। ਐ ਕੈਰਮ ਬੋਰਡ ਖੇਡਦੇ ਝਿੰਕੇ, ਆ ਮਰਦ ਖੇਡਦੇ ਖਤਰਿਆਂ ਨਾਲ। ਆ ਘੱਲ ਖੁਰਦ ਦੀ ਕਮੇਟੀ ਕਹਿੰਦੀ ਐ ਵੀ ਮੇਲਾ ਵਾਹਿਗੁਰੂ ਨੇ ਸਫਲ ਕਰ ਦਿੱਤਾ, ਜਕਾਰੇ ਲੱਗਣਗੇ। ਆ ਮੇਲਾ ਮਿੱਤਰਾਂ ਦਾ, ਆ ਮੇਲਾ ਬਾਬਾ ਗੰਬਾ ਦੀ ਧਰਤੀ ਦਾ। ਲਓ ਸਾਹਮਣੇ ਕਹਿੰਦੇ ਸਾਹਿਬ ਸਿੰਘ ਮੋਟਾ ਵੱਡੀ ਪਾ ਰਿਹਾ, ਚਾਰ ਜਾਫੀ ਹੀ ਚਾਰ ਖੜੇ ਜਾਫੀ ਧਾਵੀ ਆ ਗਿਆ ਭੱਜ ਕੇ। ਇਹ ਜਿੱਤ ਦੇ ਨਿਸ਼ਾਨ ਵਾਲੇ ਝੰਡੇ ਗੜਦੇ, ਇਹਦੇ ਮੋਟੇ ਪਟਕੀ ਦੇ ਡੌਲੇ ਪੇ ਗੁੰਦੇ ਆ।
ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਬੱਪਰ ਵਾਲਾ ਰਕੇਸ਼ ਕਬੱਡੀ ਪਾ ਰਿਹਾ। ਉਹ ਮਨਸੂਰ ਦੇ ਵਾਲੇ ਹੈ ਕੋਈ ਸ਼ੀਣੀ ਮਾਨ, ਸ਼ੇਰ ਜੰਮਿਆ, ਪਾਓ ਜਵਾੜੇ 'ਚ ਹੱਥ, ਪਤਾ ਲੱਗੇ ਮਨਸੂਰ ਦੇ ਮੁੰਡੇ ਫਾਈਨਲ ਖੇਡਦੇ ਆ। ਆ ਕਹਿੰਦੇ ਕੱਤਰ ਸਿੰਘ ਦਾ ਪੁੱਤ ਕਾਲੂ ਸਿੰਘ ਸਿੰਘ ਅੱਡੇ ਪਾਸੇ, ਅੱਡੇ ਪਾਸੇ, ਅੱਡੇ ਪਾਸੇ, ਅੱਡੇ ਪਾਸੇ।
ਓ ਬੱਲੇ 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 ਓ ਦਰਸ਼ਕ ਵੀਰੋ, ਆਂਦਾ ਨਜ਼ਾਰਾ ਦਾ ਇੱਕ ਵਾਰੀ।
ਓ ਤਾੜਾ ਤੂੜਾ ਮਾਰ ਦਿਓ, ਕਿੱਧਰ ਚਲੇ ਗਏ ਘੱਲ ਖੁਰਦ ਵਾਲਿਓ? ਆ ਪਤਾ ਲੱਗੇ ਮੇਲਾ ਘੱਲ ਖੁਰਦ ਚ ਹੁੰਦਾ, ਉਹ ਪਤਾ ਲੱਗੇ ਫਾਈਨਲ ਖੇਡਿਆ ਜਾ ਰਿਹਾ, ਪਤਾ ਲੱਗੇ ਮੈਚ ਢਾਈ ਲੱਖ ਦਾ। ਛੋਟਿਆ ਕਬੱਡੀ ਪੈ ਗਈ, ਚੱਕ ਬੈਕ।
ਆਓ ਕਬੱਡੀ ਬੱਗਾ ਭਾਈ ਬਖਤੌਰ ਵਾਲਾ ਪਾਉਣ ਦੇ ਲਈ ਬੰਦ ਹੋਇਆ ਮੇਰੇ ਮਿੱਤਰੋ। ਆਓ ਮੈਚ ਚੋਟੀ ਦਾ, ਉਹ ਜਿੱਤੂ ਕਿਹੜੀ ਸ਼ੱਕ ਦੇ ਰਹਿਣੀ ਆ।
ਉਹ ਮੇਲਾ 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 ਘੱਲ ਖੁਰਦ ਵਾਲਿਆਂ ਦਾ ਆ, ਧੱਕ ਤੇ ਧੱਕ ਤੇ ਧੱਕ ਤੇ ਧੱਕ ਤੇ ਧੱਕ ਤੇ ਪੈਣੀ ਆ।
ਉਹ ਧੱਕ ਤੇ ਪੈਣੀ ਆ। ਉਧਰ ਸੱਤਾ ਗਿੱਲ ਯੂਕੇ, ਵੱਡਾ ਧੰਨਵਾਦ ਆ ਭਰਾ ਦਾ ਮੇਰੇ ਮਿੱਤਰੋ, ਵੱਡੇ ਮਾਨਾਂ ਸਨਮਾਨਾਂ ਦੀ ਗੱਲ ਕਰਦਾ ਹੈ। ਜਸ਼ਨ ਦੀਆਂ ਕਬੱਡੀਆਂ, ਵੱਡੇ ਮਾਨ ਸਨਮਾਨ ਸੱਤਾ ਗਿੱਲ ਯੂਕੇ ਵਾਲਾ ਮੇਰੇ ਮਿੱਤਰੋ।
ਐਨ ਗੱਲਾਂ ਟਿਕਾਣੇ ਤੇ ਲਾਉਂਦਾ ਛੋਟਾ ਵੀਰ ਲਵਪ੍ਰੀਤ ਪੀਤੇ ਹੋਣੀ ਕਹਿੰਦੇ ਆ ਕੈਨੇਡਾ ਚੋਂ ਭਰਾ ਸਾਰੇ ਹੀ ਲੈ ਜੁੜੇ ਹੋਏ ਐ। ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ। ਇਹ ਸੂਰਮਾ ਕਦੇ ਨਹੀਂ ਸਹਿ ਸਕਦਾ ਇਹ ਦਰ ਤੋਂ ਮਿਲੀਆਂ ਹਾਰਾਂ ਨੂੰ, ਜਿੱਦਾਂ ਯੋਰੀ ਪਰਖਦਾ ਸੋਨੇ ਨੂੰ, ਇਹ ਸਮਾਂ ਪਰਖਦਾ ਯਾਰਾਂ ਨੂੰ। ਬੱਲੇ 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 ਬੱਲੇ,
ਓ ਬੱਲੇ ਬੱਲੇ ਬੱਲੇ।
ਓਏ ਕਿੱਥੇ ਰੁਕਦਾ, ਕਿੱਥੇ ਝੁਕਦਾ, ਆ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਲਾ ਦੇ ਤੀਰ ਟਿਕਾਣੇ ਤੇ ਜਿਹੜੇ
ਉਹ ਸਮੇਂ ਤੋਂ ਮਿੱਥੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਗੁਰਜੰਟ ਸਿੰਘ ਫੌਜੀ ਸਾਹਿਬ, ਪਰ ਦੱਬਦਾ ਕਿੱਥੇ ਆ? ਆਹ ਦੇਖਦੇ ਇਧਰਲੇ ਪਾਸੇ ਐਨ ਪੜਾਕੇ ਨਿਆਰਾ ਵੱਜਾ ਪਿਆ ਮੇਰੇ ਮਿੱਤਰੋ। ਲਓ ਚਾਰ ਜਾਫੀਆਂ ਤੇ ਧਾਵਾ ਮੋਟੇ ਨੇ ਬੋਲ ਦਿੱਤਾ। ਆਓ ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਟੱਕਰ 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 ਟੱਕਰ। ਆ ਮੋਟਾ ਵਾਟਾ ਪੜਦਾ ਤੁਰਿਆ ਜਾਂਦਾ ਮੇਰੇ ਮਿੱਤਰੋ। ਆਕਾਸ਼ ਦੀ ਕਬੱਡੀ ਪੈ ਗਈ ਵੱਡੇ ਬਾਈ।
ਬੱਪਰ ਬੱਪਰ ਵਾਲਾ ਕਬੱਡੀ ਪਾ ਰਿਹਾ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਚਾਰ। ਆਓ ਸਾਹਮਣੇ ਕਿ ਵਿੱਚ ਗਹਿਰੇ ਝੱਲਾਂ ਦੇ ਓਏ ਬੱਬਰ ਸ਼ੇਰ ਨਹੀਂ ਰਹਿਣੇ ਗੁੱਜੇ। ਹੁਣ ਠੱਲੋ ਓਏ ਠੱਲੋ ਓਏ ਠੱਲੋ ਓਏ ਠੱਲੂ ਤੂਫਾਨਾਂ ਨੂੰ ਇਹ ਸਾਗਰ ਨਹੀਂ ਵਿੱਚ ਪੈਣੇ ਕੁੱਜੇ।
ਸਾਗਰ ਵਿੱਚ ਨਹੀਂ ਪੈਣੇ ਕੁੱਜੇ, ਮੈਚ ਸਿਰੇ ਦਾ, ਉਹ ਟੱਕਰ ਸਿਰੇ ਦੀ। ਆਹ ਕਬੱਡੀ ਫੇਰ ਪੈ ਗਈ ਮੇਰੇ ਮਿੱਤਰੋ। ਚਾਰ ਜਾਫੀ ਤਿਆਰ ਨੇ ਕਿ ਅਨੋਵੜੀ ਪੈਂਦੇ ਜਦੋਂ ਪੇਚੇ ਸੋਹਣਿਆ,
ਆਓ ਦੂਰ ਹੋ ਗਏ ਦਿਲਾਂ ਦੇ ਭੁਲੇਖੇ ਸੋਹਣਿਆ।
ਅਗਲਾ ਵੀ ਕੀਆਂ ਤੋਂ ਕੱਤੀ ਮੋੜਦਾ
ਤੇ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿੱਦਾਂ
ਓ ਨੀਲੇ ਫੋੜਦਾ, ਵੱਜਦਾ ਫਰਾਟਾ ਜਿੱਦਾਂ ਨੀਲੇ ਫੋੜਦਾ। ਆ ਫਰਾਟੇ ਵੱਜਦੇ ਮੇਰੇ ਮਿੱਤਰੋ, ਮੈਚ ਸਿਰੇ ਦਾ ਮਨਸੂਰ ਦੇਵਾ ਤੇ ਆਲਮਗੀਰ ਮੇਰੇ ਮਿੱਤਰੋ। ਆ ਪੈਂਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਚਾਰ ਜਾਫੀ ਤਿਆਰ ਨੇ ਕਿ ਲਾਟਾਂ ਵਰਗੇ ਗੱਭਰੂ ਕਿੱਥੋਂ ਟਿਕ ਕੇ ਪੈਂਦੇ ਹੁੰਦੇ ਆ।
ਤੇ ਚੜ੍ਹਦੇ ਸੂਰਜ ਮਿੱਤਰੋ ਅੱਖਾਂ ਦੇ ਵਿੱਚ ਪੈਂਦੇ ਹੀ ਹੁੰਦੇ ਆ। ਓਏ ਚੜ੍ਹਦੇ ਸੂਰਜ ਅੱਖਾਂ ਵਿੱਚ ਪੈਂਦੇ ਹੁੰਦੇ ਆ। ਇੱਕ ਪਾਸੇ ਕੱਤਰ ਸਿੰਘ ਦਾ ਪੁੱਤ, ਹੋ ਨੇੜੇ ਪੁੱਤ, ਹੋ ਨੇੜੇ, ਹੋ ਨੇੜੇ, ਪਤਾ ਲੱਗੇ ਹੋ ਪਤਾ ਹੋ ਬੱਲੇ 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 ਬੱਲੇ।
ਓ ਬੱਲੇ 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 ਬੱਲੇ, ਉਹ ਨਜ਼ਾਰਾ ਵੱਜਿਆ ਪਿਆ ਮੇਰੇ ਮਿੱਤਰੋ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਵੱਡਾ ਧੰਨਵਾਦ ਆ ਸਾਰੀ ਪ੍ਰਬੰਧਕ ਟੂਰਨਾਮੈਂਟ ਕਮੇਟੀ ਦਾ।
ਸਾਰੀ ਪ੍ਰਬੰਧਕ ਟੂਰਨਾਮੈਂਟ ਕਮੇਟੀ ਦਾ ਬਾਈ ਇੰਦਰਜੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ ਗਿੱਲ ਪਾਈਪ ਇੰਡਸਟਰੀ ਵਾਲੇ ਇੱਕ ਹਜ਼ਾਰ ਰੁਪਿਆ ਆ ਜਸ਼ਨ ਦੇ ਲਈ ਦੇ ਗਏ ਆ। ਇੱਕ ਹਜ਼ਾਰ ਜਸ਼ਨ ਦਾ ਬਾਈ ਫੜ ਲਿਆ ਜੇ ਮੇਰੇ ਕੋਲੇ ਆ। ਆ ਜਿਉਂਦੇ ਰਹਿਣ ਸਾਡੇ ਭਰਾ ਸੱਤਾ ਯੂਕੇ ਵਾਲਾ, ਆ ਲਾਪੀ ਤੋਂ ਸਾਡੇ ਭਰਾ ਕਹਿੰਦੇ ਕੈਨੇਡਾ ਚੋਂ, ਸਾਰੇ ਮਿੱਤਰਾਂ ਦਾ ਹੀ ਧੰਨਵਾਦ ਹੈ। ਆਹ ਸਾਹਮਣੇ ਲੱਗਦਾ ਫੇਰ ਲੱਗਦਾ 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 ਕਿ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ
ਉਹ ਦੰਦੇ ਨਵੀਆਂ ਗਰਾਰੀਆਂ ਦੇ
ਉਹ ਜੋੜ ਦਿੰਨੇ ਆ। ਸੈਕਟਰੀ ਸਾਹਿਬ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ, ਬੰਦੇ ਨਵੀਆਂ ਗਰਾਰੀਆਂ ਦੇ ਤੋੜ ਦਿੰਨੇ ਆ।
ਜਸ਼ਨ ਆਲਮਗੀਰ ਨੂੰ ਜਿਹੜਾ ਜੱਫਾ ਲਊਗਾ ਇੱਕ ਹਜ਼ਾਰ ਸਾਡੇ ਸਬਰ ਸੈਕਟਰੀ ਸਾਹਿਬ ਕਹਿੰਦੇ ਸਾਡੇ ਵੱਲੋਂ ਦਿੱਤਾ ਜਾਣਾ। ਓਏ ਮਾਨ ਹੋਣਗੇ ਪੁੱਤਰੋ, ਓ ਮਾਨ ਹੋਣਗੇ।
ਉਧਰ ਵੀ ਉਧਰ ਵੱਡੇ ਬਾਈ ਲਵਪ੍ਰੀਤ ਤੇ ਨਾਲ ਸਾਡਾ ਵੀਰ ਆ ਗੈਰੀ ਗਿੱਲ ਸਾਡਾ ਵੀਰ ਤੇ ਪੀਤਾ ਕੈਨੇਡਾ। ਕਹਿੰਦੇ ਜੱਡੂ ਜਿੰਨੇ ਜੱਫੇ ਲਾਊ ਸਾਡੇ ਵੱਲੋਂ ਤਿੰਨ ਜੱਫਿਆਂ ਦਾ ਮੇਰੇ ਮਿੱਤਰੋ ਬਾਰਾਂ ਹਜ਼ਾਰ।
ਬਾਰਾਂ ਹਜ਼ਾਰ, ਬਾਰਾਂ ਹਜ਼ਾਰ। ਮਨਪ੍ਰੀਤ ਸਾਡਾ ਢਿੱਲੋਂ ਸਪੇਨ ਵਾਲਾ ਕਹਿੰਦਾ ਇੱਕ ਜੱਫਾ, ਜਿੰਨੇ ਜੱਫੇ ਲੱਗੇ ਪੰਜ ਪੰਜ ਸੌ ਜੀ, ਚਾਰ ਸੌ ਦੋ ਹੀ ਪਾਸੇ। ਠੀਕ ਹੈ ਜੀ, ਜਿਉਂਦੇ ਥੋੜੇ ਥੋੜੇ ਬਾਈ ਜੀ ਆਪਾਂ ਤੁਰ ਫਿਰ ਕੇ ਸੈਕਟਰੀ ਸਾਹਿਬ ਆਈਏ ਪਿੱਛੇ ਨੂੰ। ਤੁਸੀਂ ਸਾਡੇ ਭਾਈ ਹੋ, ਮੇਲਾ ਤੁਹਾਡਾ ਚੱਲਦਾ। ਛੋਟਿਆ ਪੈ ਗਈ ਕਬੱਡੀ, ਚੱਕ ਲਾ ਮੈਂ ਇੱਕ।
ਆਓ ਕਬੱਡੀ ਪੈ ਗਈ, ਕਬੱਡੀ ਪੈ ਗਈ, ਪੜਾਕੇ ਪੈਂਦੇ, ਪੜਾਕੇ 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 ਪੈਂਦੇ ਮੇਰੇ ਮਿੱਤਰੋ। ਆਓ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਅੱਜ ਬਾਬਾ ਗੰਗਾ ਦਾਸ ਦੀ ਯਾਦ ਵਿੱਚ ਦੋ ਹਜ਼ਾਰ ਪੱਚੀ ਦਾ ਫਾਈਨਲ ਖੇਡਿਆ ਜਾ ਰਿਹਾ ਹੈ।
ਦੋ ਹਜ਼ਾਰ ਪੱਚੀ ਦਾ ਫਾਈਨਲ ਖੇਡਿਆ ਜਾ ਰਿਹਾ। ਬਾਬਾ ਰੂਪ ਸਿੰਘ ਜੀ ਜਿਨ੍ਹਾਂ ਨੇ ਕਦੇ ਲੰਗਰਾਂ ਦੀ ਸੇਵਾ ਕੀਤੀ ਹੈ, ਉਹ ਸਾਰੇ ਸਤਿਕਾਰਯੋਗ ਭਰਾਵਾਂ ਦਾ ਧੰਨਵਾਦ ਆ। ਓਏ ਜਸ਼ਨ ਪੁੱਤ ਪਾ ਦੇ ਠੋਕ ਠੋਕ ਕੇ, ਅੱਜ ਮੇਲਾ ਤੇਰਾ ਹੈ, ਅੱਜ ਮੇਲਾ ਘਰ ਦਾ, ਅੱਜ ਮੇਲਾ ਮਿੱਤਰਾਂ ਦਾ। ਪਰ ਮਨਸੂਰ ਦੇ ਵਾਲੇ ਮੰਨੇ ਨੂੰ ਕਹਾ ਮੰਨਿਆ, ਓਏ ਚੱਕ ਲਾ ਹਥਿਆਰ, ਪਾ ਲਾ ਕਮਾਨ ਚ ਤੀਰ, ਪਤਾ ਲੱਗੇ ਨਿਸ਼ਾਨੇ ਕਿੱਥੇ ਲੱਗਦੇ ਆ। ਪਰ ਇੱਧਰ ਵੇਖ ਨੀ ਯਾਰ, ਆਹ ਦੁਨੀਆ ਦਾ ਵੱਡਾ ਮੱਲ, ਇਹ ਕਹਿੰਦੇ ਅੰਗਰੇਜ਼ ਸਿੰਘ ਗੇਜੀ ਦਾ ਭਰਾ।
ਓ ਬੱਲੇ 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 ਬੱਲੇ, ਉਧਰਲੇ ਪਾਸੇ ਜਸ਼ਨ ਪਹਿਲਵਾਨ ਫੇਰ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ।
ਆ ਜੱਫਾ ਜੱਫਾ ਜੱਫਾ।
ਚੱਲ ਵੀ ਨੌਜਵਾਨਾਂ ਗੱਭਰੂਆ, ਪਾ ਅਗਲੀ ਕਬੱਡੀ ਮੋਟਾ ਫੇਰ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਵਧੇਗਾ ਖੇਡ ਮੈਦਾਨ ਦੇ ਵਿੱਚ ਕਿ ਮੁੜਕੋ ਮੁੜਕੀ ਹੋ ਕੇ ਲੱਗਿਆ ਜ਼ੋਰ ਚੋਬਰਾਂ ਦਾ।
ਕੰਡਾ ਵੀਰੀ ਚੁੱਭਦਾ ਤੇ ਜਿਸਮ ਕਠੋਰ ਚੋਪਰਾਂ ਦਾ।
ਉਹ ਚੜੀ ਜਵਾਨੀ ਗਰਮ ਖੂਨ ਮੁੰਡਿਆਂ ਦਾ ਲਲਕਾਰੇ ਤਾਂ ਵੱਜਦੇ।
ਓ ਰਾਜੇ ਖੇਲੇ, ਰਾਜੇ ਖੇਲੇ, ਰਾਜੇ ਖੇਲੇ, ਰਾਜੇ ਖੇਲੇ, ਆ ਮਰਦ ਵਡਾਨੋ ਕਿੱਥੇ ਡਰ ਕੇ ਆ ਭਾਈ ਦੇ। ਓ ਮੀਰਪੁਰੀਆ ਕੀ ਹਾਲ ਚਾਲ ਆ? ਆ ਪਾਪਰ ਵਾਲਾ ਇਸ਼ਾਰਾ, ਹਟੋ ਪਾਸੇ, ਸੱਜੇ ਖੱਬੇ ਉੱਤੇ ਥੱਲੇ ਕਰਾ ਦੂ। ਬੱਲੇ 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 ਬੱਲੇ, ਆ ਚੱਕ ਮੋਟਾ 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 ਮੋਟਾ।
ਓ ਬੱਲੇ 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 ਬੱਲੇ, ਗੁਰਜੰਟ ਸਿੰਘ ਜੀ ਫੌਜੀ ਸਾਹਿਬ, ਅੱਜ ਜਿੰਨੇ ਆਏ ਤੇ ਸਾਰੇ ਗੋਡਿਆਂ ਪਰ ਨਹੀਂ ਆਏ ਆ। ਉਹ ਜਿੰਨੇ ਆਏ ਤੇ ਸਾਰੇ ਗੋਡਿਆਂ ਪਰ ਨਹੀਂ ਆਏ ਆ। ਸਿਰੇ ਦੇ ਮੈਚ ਹੋਏ ਮੇਰੇ ਮਿੱਤਰੋ, ਸਿਰੇ ਦੀਆਂ ਕਬੱਡੀਆਂ। ਆਓ ਸਾਹਮਣੇ ਇਧਰਲੇ ਪਾਸੇ ਲਓ ਰਕੇਸ਼ ਬੋਪਰ ਵਾਲੇ ਦੀ ਕਬੱਡੀ ਤੇ ਪੁਆਇੰਟ ਜਿਹੜਾ ਆਲਮਗੀਰ ਦੀ ਟੀਮ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ।
ਐਨ ਚੋਟੀ ਦਾ ਮੇਲਾ ਹੈ। ਉਧਰ ਸਿਮਰਜੀਤ ਸਿੰਘ ਜੀ ਸੈਕਟਰੀ ਸਾਹਿਬ ਕਹਿੰਦੇ ਬੱਪਰ ਦਾ ਹੁਸ਼ਿਆਰਾ ਜਿੰਨੇ ਜੱਫੇ ਲਾਉਂਦਾ ਉਹਨੇ ਪੰਜ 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 ਸੌ ਦਿੱਤੇ ਜਾਣੇ ਆ। ਉਹ ਸੱਤਾ ਯੂਕੇ ਵਾਲਾ ਲੰਡਨ ਤੋਂ ਕਹੀ ਜਾਂਦਾ ਵੀ ਇੱਕ ਹਜ਼ਾਰ ਹਰ ਕਬੱਡੀ ਤੇ ਲਾ ਦਿਓ ਜਸ਼ਨ ਦੀ ਤੇ। ਇਹ ਕੌਣ ਡੱਕ ਪਾਊ ਮੱਲ ਨੂੰ? ਆ ਬੱਪਰ ਵਾਲਾ, ਆ ਬੱਪਰ ਵਾਲਾ, ਆ ਬੱਪਰ ਵਾਲਾ, ਆ ਬੱਪਰ ਵਾਲਾ ਏ।
ਆ ਬੱਲੇ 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 ਬੱਲੇ, ਤਾੜੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਭਾਈ ਤਾੜਾ ਤੇ ਲਲਕਾਰਾ।
ਓ ਲੱਖ ਪਾਣੀ ਪਾ ਲਈਏ ਮਿੱਤਰੋ, ਸੂਰਜ ਕਦੇ ਨਹੀਂ ਠਰਦਾ।
ਓ ਬੰਦੇ ਨੂੰ ਸਮਾਂ ਹੀ ਹਰਾ ਜਾਂਦਾ ਆ ਮਿੱਤਰੋ, ਬੰਦਾ ਕਿੱਥੇ ਆ ਹਰਦਾ? ਆ ਬੰਦੇ ਨੂੰ ਸਮਾਂ ਹਰਾ ਜਾਂਦਾ। ਵੀਰਿਆ ਚੱਕ ਲਾਂ ਮੈਂ ਕਰਦੇ ਮੁੰਡੇ ਦੀਆਂ ਸਿਫਤਾਂ।
ਆਓ ਸਾਹਮਣੇ ਜਸ਼ਨ ਦੀ ਕਬੱਡੀ ਪੈਂਦੀ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਲਾਓ ਦੇਖਦੇ ਮਨਸੂਰ ਦੇਵੇ ਵਾਲਿਓ, ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ। ਉਹ ਕਹਿ ਦੋ ਆਲਮਗੀਰ ਵਾਲਿਆਂ ਨੂੰ
ਓਏ ਗੱਭਰੂ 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 ਹਿੱਕ ਤਣ ਏ ਆ, ਗੱਭਰੂ ਹਿੱਕ ਤਣ ਗਿਆ ਏ। ਇੱਕ ਵਾਰੀ ਜਾਂਦੇ ਜਾਂਦੇ ਮਹਾਂਪੁਰਸ਼ਾਂ ਦੇ ਨਾਂ ਤੇ ਇੱਕ ਜੈਕਾਰਾ ਛੱਡਣਾ, ਸਾਰਿਆਂ ਦੀ ਰਸਨਾ ਜਿਹੜੀ ਬਾਂਝੀ ਨਾ ਰਹਿ ਜੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।